ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ, ਜੋ ਕਿ ਇੱਕ ਤਿੱਤਲੀ ਦੀ ਕਹਾਣੀ ਹੈ। ਪਿੰਡ ਦੇ ਹਰੇ ਭਰੇ ਬਾਗ ਵਿੱਚ ਜਿੱਥੇ ਗੁਲਾਬ, ਮੋਗਰੇ ਅਤੇ ਗੇਂਦੇ ਦੇ ਫੁੱਲ ਖਿੜੇ ਹੋਏ ਸਨ, ਉੱਥੇ ਇੱਕ ਛੋਟੀ ਜਿਹੀ ਤਿੱਤਲੀ ਦਾ ਜਨਮ ਹੋਇਆ ਸੀ। ਪਰ ਤਿੱਤਲੀ ਤਿੱਤਲੀ ਬਣ ਕੇ ਨਹੀਂ ਜਨਮੀ ਸੀ। ਪਹਿਲਾਂ ਉਸ ਦੀ ਮਾਂ ਤਿੱਤਲੀ ਨੇ ਨਰਮ ਨਰਮ ਪੱਤਿਆਂ ਉੱਤੇ ਛੋਟੇ-ਛੋਟੇ ਆਂਡੇ ਰੱਖੇ ਸਨ। ਉਹ ਅੰਡੇ ਮੋਤੀਆਂ ਵਰਗੇ ਚਮਕਦੇ ਸਨ, ਸੂਰਜ ਦੀ ਰੋਸ਼ਨੀ ਵਿੱਚ ਜਿਵੇਂ ਸੋਨੇ ਦੇ ਦਾਣੇ ਹੋਣ। ਕੁਝ ਦਿਨਾਂ ਬਾਅਦ ਉਹਨਾਂ ਆਂਡਿਆਂ ਵਿੱਚੋਂ ਨਿੱਕੇ-ਨਿੱਕੇ ਕੀੜੇ ਨਿਕਲੇ। ਉਹਨਾਂ ਵਿੱਚੋਂ ਇੱਕ ਲਾਰਵਾ ਸਾਡੀ ਕਹਾਣੀ ਦਾ ਮੁੱਖ ਪਾਤਰ ਆ ਜੀ। ਉਹ ਹਰਾ-ਹਰਾ ਸੀ, ਬਿਲਕੁਲ ਪੱਤੇ ਦੇ ਰੰਗ ਵਰਗਾ, ਤਾਂ ਜੋ ਪੰਛੀਆਂ ਨੂੰ ਆਸਾਨੀ ਨਾਲ ਨਾ ਦਿਸੇ। ਲਾਰਵਾ ਨੇ ਆਪਣੇ ਬੱਚਿਆਂ ਦਾ ਸਭ ਤੋਂ ਵੱਡਾ ਕੰਮ ਲਾਰਵਾ ਨੇ ਆਪਣੇ ਬਚਪਨ ਦਾ ਸਭ ਤੋਂ ਵੱਡਾ ਕੰਮ ਕੀਤਾ ਖਾਣਾ, ਸਿਰਫ ਖਾਣਾ। ਉਹ ਪੱਤਾ ਚਬਾਉਂਦਾ ਸੀ ਹਰ ਵੇਲੇ। ਸਵੇਰ ਤੋਂ ਸ਼ਾਮ ਤੱਕ ਉਹ ਹਰੇ ਭਰੇ ਪੱਤੇ ਖਾ ਕੇ ਵੱਡਾ ਹੁੰਦਾ ਜਾ ਰਿਹਾ ਸੀ। ਪਿੰਡ ਦੇ ਬੱਚੇ ਉਸ ਨੂੰ ਵੇਖਦੇ ਤਾਂ ਕਹਿੰਦੇ, ਵੇਖੋ ਵੇਖੋ ਪੱਤਾ ਕੀੜਾ ਖਾਣ ਵਾਲਾ। ਪੱਤਾ ਲਾਰਵੇ ਨੂੰ ਪਤਾ ਸੀ ਕਿ ਸਿਰਫ ਸ਼ੁਰੂਆਤ ਆ। ਉਸ ਦੀ ਰੂਹ ਵਿੱਚ ਇੱਕ ਸੁਪਨਾ ਸੀ ਕਿ ਕਦੇ ਉਹ ਵੀ ਆਸਮਾਨ ਵਿੱਚ ਉੱਡੇਗਾ, ਫੁੱਲਾਂ ਤੋਂ ਰਸ ਪੀਏਗਾ ਅਤੇ ਦੁਨੀਆ ਨੂੰ ਆਪਣੀ ਸੁੰਦਰਤਾ ਨਾਲ ਰੌਸ਼ਨ ਵੀ ਕਰੇਗਾ। ਉਹ ਮਨ ਹੀ ਮਨ ਵਿੱਚ ਸੋਚਦਾ ਰਹਿੰਦਾ ਸੀ। ਉਸ ਤੋਂ ਬਾਅਦ ਉਸ ਨੇ ਸੋਚਿਆ, ਪਿੰਡ ਦੇ ਹਰੇ ਭਰੇ ਬਾਗ ਵਿੱਚ ਜਦੋਂ ਉਸਨੇ ਰੋਜ਼ ਆਪਣੇ ਆਪ ਨੂੰ ਦੇਖਣਾ ਸ਼ੁਰੂ ਕੀਤਾ ਤਾਂ ਉੱਥੇ ਚਿੜੀਆਂ ਦੀਆਂ ਆਵਾਜ਼ਾਂ ਆਲੇ ਦੁਆਲੇ ਚਹਿਕਦੀਆਂ ਰਹਿੰਦੀਆਂ ਸਨ। ਹਵਾ ਤਾਜ਼ਗੀ ਭਰੀ ਮਿਠਾਸ ਨਾਲ ਘੁਲ ਜਾਂਦੀ ਸੀ। ਉਸਨੇ ਨਰਮ ਤੇ ਹਰੇ ਪੱਤੇ ਲੱਭੇ। ਹਰੇਕ ਪੱਤੇ ਦੀ ਕੋਖ ਉਸਨੇ ਪਿਆਰ ਨਾਲ ਵੇਖੀ। ਫਿਰ ਚੁਣੇ ਹੋਏ ਪੱਤਿਆਂ ਉੱਤੇ ਉਹ ਹਮੇਸ਼ਾ ਆਪਣੇ ਆਪ ਨੂੰ ਪੱਤੇ ਨੂੰ ਦਿੰਦਾ ਰਹਿੰਦਾ ਤੇ ਪੱਤੇ ਖਾਂਦਾ ਰਹਿੰਦਾ। ਜਦੋਂ ਪੱਤੇ ਖਾ ਖਾ ਕੇ ਉਸ ਦਾ ਮਨ ਹੋਰ ਅੱਕ ਜਾਂਦਾ ਤਾਂ ਉਹ ਹੋਰ ਚੀਜ਼ਾਂ ਬਾਰੇ ਵੀ ਸੋਚਦਾ। ਰਾਤ ਨੂੰ ਜਦੋਂ ਹਵਾ ਹੌਲੀ-ਹੌਲੀ ਚੱਲਦੀ, ਲਾਰਵਾ ਪੱਤੇ ਉੱਤੇ ਲੇਟ ਕੇ ਆਸਮਾਨ ਵੱਲ ਵੇਖਦਾ। ਚੰਨ ਦੀ ਰੋਸ਼ਨੀ ਪੱਤਿਆਂ ਵਿੱਚੋਂ ਲੰਘ ਕੇ ਉਸ ਤੇ ਪੈਂਦੀ। ਉਹ ਸੋਚਦਾ ਕਿ ਮੈਂ ਵੀ ਅਸਮਾਨ ਵਿੱਚ ਉੱਡ ਸਕਾਂਗਾ, ਕਿ ਮੈਂ ਵੀ ਚੰਨ ਤੇ ਤਾਰਿਆਂ ਦੇ ਨੇੜੇ ਜਾ ਸਕਾਂਗਾ, ਕਿ ਮੇਰੇ ਵੀ ਖੰਭ ਹੋਣਗੇ। ਉਸ ਨੂੰ ਅਜੇ ਨਹੀਂ ਸੀ ਪਤਾ ਕਿ ਸਾਰੇ ਸੁਪਨੇ ਇੱਕ ਦਿਨ ਸੱਚ ਹੋ ਜਾਣਗੇ। ਉਸ ਦੇ ਅੰਦਰ ਕੁਦਰਤ ਨੇ ਇੱਕ ਅਦਭੁਤ ਤਾਕਤ ਭਰੀ ਸੀ, ਜੋ ਉਸ ਨੂੰ ਬਦਲਾਅ ਵੱਲ ਲੈ ਕੇ ਜਾਂਦੀ ਸੀ।
ਲਾਰਵੇ ਦਾ ਜੀਵਨ ਆਸਾਨ ਨਹੀਂ ਸੀ। ਬਾਗ ਵਿੱਚ ਕਈ ਖਤਰੇ ਸਨ। ਇੱਕ ਦਿਨ ਇੱਕ ਚਿੜੀ ਨੇ ਉਸ ਨੂੰ ਵੇਖ ਲਿਆ। ਚਿੜੀ ਤੇਜ਼ੀ ਨਾਲ ਉਸ ਵੱਲ ਵਧੀ। ਲਾਰਵਾ ਡਰ ਗਿਆ। ਉਸ ਨੇ ਆਪਣੇ ਆਪ ਨੂੰ ਪੱਤੇ ਦੇ ਪਿਛਲੇ ਪਾਸੇ ਲੁਕਾ ਲਿਆ। ਉਸ ਦੀ ਧੜਕਣ ਤੇਜ਼ ਹੋ ਗਈ, ਪਰ ਖੁਸ਼ਕਿਸਮਤੀ ਨਾਲ ਚਿੜੀ ਨੂੰ ਹੋਰ ਕੀੜਾ ਮਿਲ ਗਿਆ ਅਤੇ ਉਸ ਨੂੰ ਲੈ ਕੇ ਉੱਡ ਗਈ। ਲਾਰਵੇ ਨੇ ਚੈਨ ਦਾ ਸਾਹ ਲਿਆ। ਉਸ ਨੂੰ ਸਮਝ ਆ ਗਈ ਸੀ ਕਿ ਜੀਵਨ ਜਿਉਣ ਲਈ ਹਿੰਮਤ ਦੀ ਬਹੁਤ ਲੋੜ ਹੈ। ਕਈ ਵਾਰ ਬਾਰਿਸ਼ ਆਉਂਦੀ ਹੈ ਤਾਂ ਪਾਣੀ ਦੀ ਬੂੰਦ ਉਸ ਤੇ ਡਿੱਗਦੀ। ਉਹ ਬੂੰਦ ਉਸ ਦੇ ਲਈ ਸਮੁੰਦਰ ਵਰਗੀ ਹੁੰਦੀ ਸੀ। ਉਹ ਪੱਤੇ ਨੂੰ ਮਜ਼ਬੂਤੀ ਨਾਲ ਫੜ ਲੈਂਦਾ ਤਾਂ ਜੋ ਡਿੱਗ ਨਾ ਜਾਵੇ। ਹਰੇਕ ਬੂੰਦ ਉਸ ਨੂੰ ਸਿਖਾਉਂਦੀ ਸੀ ਕਿ ਮਜ਼ਬੂਤੀ ਨਾਲ ਜ਼ਿੰਦਗੀ ਦੇ ਝਟਕਿਆਂ ਨੂੰ ਕਿਵੇਂ ਸਹਿਣਾ ਹੈ। ਇੱਕ ਦਿਨ ਪਿੰਡ ਦੀ ਇੱਕ ਛੋਟੀ ਜਿਹੀ ਕੁੜੀ, ਜਿਸ ਦਾ ਨਾਂ ਸੀ ਸੁਹਾਗ, ਬਾਗ ਵਿੱਚ ਆਈ। ਉਸ ਨੇ ਲਾਰਵੇ ਨੂੰ ਵੇਖਿਆ। ਪਹਿਲਾਂ ਤਾਂ ਉਸ ਨੇ ਡਰ ਕੇ ਆਪਣੇ ਹੱਥ ਪਿੱਛੇ ਖਿੱਚ ਲਏ, ਪਰ ਫਿਰ ਉਹ ਮੁਸਕਰਾਈ ਤੇ ਹੌਲੀ ਨਾਲ ਕਹਿਣ ਲੱਗੀ, "ਹਾਂ, ਤੂੰ ਤਾਂ ਬੜਾ ਸੋਹਣਾ ਏ।" ਸੁਹਾਗ ਹਰ ਰੋਜ਼ ਬਾਗ ਵਿੱਚ ਆਉਣ ਲੱਗੀ। ਉਹ ਲਾਰਵੇ ਨਾਲ ਗੱਲਾਂ ਕਰਦੀ, ਉਸ ਨੂੰ ਪੱਤਿਆਂ ਦੀਆਂ ਕਹਾਣੀਆਂ ਸੁਣਾਉਂਦੀ। ਲਾਰਵੇ ਨੂੰ ਲੱਗਦਾ ਕਿ ਜਿਵੇਂ ਉਸ ਦੀ ਮਾਂ ਵਰਗੀ ਦੋਸਤ ਬਣ ਗਈ ਹੋਵੇ ਉਹ। ਉਸ ਦੀ ਹਾਜ਼ਰੀ ਵਿੱਚ ਲਾਰਵੇ ਨੂੰ ਹੌਸਲਾ ਮਿਲਦਾ। ਕੁਝ ਹਫ਼ਤਿਆਂ ਬਾਅਦ ਲਾਰਵੇ ਨੂੰ ਅਹਿਸਾਸ ਹੋਣ ਲੱਗਾ ਕਿ ਉਸ ਦਾ ਸਰੀਰ ਬਦਲ ਰਿਹਾ ਏ। ਉਸ ਦੀ ਖਾਣ ਦੀ ਲਾਲਸਾ ਘੱਟ ਹੋਣ ਲੱਗੀ। ਹੁਣ ਉਹ ਖਾਮੋਸ਼ ਰਹਿਣ ਲੱਗਾ। ਉਸ ਨੇ ਇੱਕ ਸੁਰੱਖਿਅਤ ਜਗ੍ਹਾ ਲੱਭੀ। ਇੱਕ ਡਾਲੀ ਦੇ ਹੇਠਾਂ ਉਸ ਨੇ ਆਪਣੇ ਆਲੇ-ਦੁਆਲੇ ਕੋਇਲਾਂ ਕੁਕੂਨ ਬਣਾਉਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਉਸ ਨੇ ਆਪਣੇ ਆਪ ਨੂੰ ਉਸ ਖੋਲ ਵਿੱਚ ਲਪੇਟ ਲਿਆ। ਹੁਣ ਉਹ ਅੰਦਰ ਸੁੱਤਾ ਨਹੀਂ ਸੀ, ਬਲਕਿ ਬਦਲ ਰਿਹਾ ਸੀ। ਇਹ ਬਦਲਾਅ ਦੀ ਯਾਤਰਾ ਸੀ। ਉਸ ਦੇ ਅੰਦਰ ਫੰਘ ਬਣ ਰਹੇ ਸਨ। ਉਸ ਦੇ ਸਰੀਰ ਨਵੀਂ ਸ਼ਕਲ ਧਾਰਨ ਕਰ ਰਿਹਾ ਸੀ। ਇਹ ਕੁਦਰਤ ਦਾ ਸਭ ਤੋਂ ਵੱਡਾ ਚਮਤਕਾਰ ਸੀ ਕਿ ਉਸ ਦਾ ਸਰੀਰ ਛੇਤੀ ਤੋਂ ਛੇਤੀ ਬਦਲ ਰਿਹਾ ਸੀ। ਲਾਰਵੇ ਨੂੰ ਵੀ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਸੀ ਕਿ ਇਹ ਸਭ ਉਸ ਲਈ ਕੀ ਹੋ ਰਿਹਾ ਹੈ। ਜਿਸ ਡਾਲੀ ਦੇ ਹੇਠਾਂ ਲਾਰਵੇ ਨੇ ਆਪਣੇ ਆਪ ਨੂੰ ਲਪੇਟਿਆ ਸੀ, ਉਹ ਜਗ੍ਹਾ ਉਸ ਦੀ ਦੁਨੀਆ ਬਣ ਚੁੱਕੀ ਸੀ। ਬਾਹਰੋਂ ਇੱਕ ਖਾਮੋਸ਼ ਸੁੱਤਾ ਹੋਇਆ ਖੋਲ ਲੱਗਦਾ ਸੀ, ਪਰ ਉਸ ਦੇ ਅੰਦਰ ਇੱਕ ਚਮਤਕਾਰ ਹੋ ਰਿਹਾ ਸੀ। ਹਰ ਦਿਨ, ਹਰ ਰਾਤ ਲਾਰਵੇ ਦਾ ਸਰੀਰ ਬਦਲ ਰਿਹਾ ਸੀ। ਉਸ ਦੇ ਪੈਰਾਂ ਦੀ ਜਗ੍ਹਾ ਨਵੇਂ ਪੈਰ ਬਣ ਰਹੇ ਸਨ। ਉਸ ਦੇ ਸਰੀਰ ਦੇ ਅੰਦਰੋਂ ਸੁੰਦਰ ਫੰਘ ਬਣ ਰਹੇ ਸਨ, ਜਿਨ੍ਹਾਂ ਦੇ ਰੰਗਾਂ ਦੀ ਕਲਾ ਕੁਦਰਤ ਆਪਣੇ ਹੱਥਾਂ ਨਾਲ ਪੈਦਾ ਕਰਦੀ ਸੀ। ਬਾਹਰ ਪਿੰਡ ਦੇ ਲੋਕ ਸੋਚਦੇ ਸੀ ਕਿ ਇਹ ਤਾਂ ਸੁੱਤਾ ਹੋਇਆ ਕੀੜਾ ਏ, ਕੋਈ ਕੰਮ ਨਹੀਂ ਕਰਦਾ। ਪਰ ਸੱਚ ਇਹ ਸੀ ਕਿ ਉਸ ਖੋਲ ਦੇ ਅੰਦਰ ਇੱਕ ਨਵੀਂ ਜ਼ਿੰਦਗੀ ਤਿਆਰ ਹੋ ਰਹੀ ਸੀ। ਜਿਵੇਂ ਕਿਸਾਨ ਬੀਜ ਮਿੱਟੀ ਵਿੱਚ ਬੀਜਦਾ ਤੇ ਛੇ ਮਹੀਨਿਆਂ ਬਾਅਦ ਫਸਲ ਹੁੰਦੀ ਆ, ਉਸੇ ਤਰ੍ਹਾਂ ਠੀਕ ਉਸੇ ਤਰ੍ਹਾਂ ਇੱਕ ਛੋਟਾ ਜਿਹਾ ਜੀਵ ਆਪਣੇ ਆਪ ਨੂੰ ਬਦਲ ਰਿਹਾ ਸੀ। ਸੁਹਾਗ ਹਰ ਰੋਜ਼ ਬਾਗ ਵਿੱਚ ਆਉਂਦੀ, ਉਹ ਵੇਖਦੀ ਜਿਵੇਂ ਲਾਰਵੇ ਨਾਲ ਉਸ ਨਾਲ ਗੱਲਾਂ ਕਰਦੀ। ਉਹ ਹੁਣ ਪੱਤਿਆਂ ਉੱਤੇ ਨਹੀਂ, ਸਗੋਂ ਇੱਕ ਖੋਲ ਵਿੱਚ ਬੰਦ ਹੈ। ਉਹ ਖੋਲ ਨੂੰ ਵੇਖ ਕੇ ਕਹਿੰਦੀ, "ਤੂੰ ਕਿੱਥੇ ਚਲਾ ਗਿਆ ਮੇਰੇ ਦੋਸਤ? ਕੀ ਤੂੰ ਮੈਨੂੰ ਭੁੱਲ ਗਿਆ?" ਉਸ ਦੀਆਂ ਅੱਖਾਂ ਵਿੱਚ ਹੌਲੀ-ਹੌਲੀ ਨਮੀ ਵੀ ਆ ਜਾਂਦੀ, ਪਰ ਫਿਰ ਉਹ ਖੁਦ ਨੂੰ ਸਮਝਾਉਂਦੀ, "ਨਹੀਂ, ਇਹ ਕੁਦਰਤ ਦਾ ਰਾਜ ਹੈ। ਮੇਰਾ ਦੋਸਤ ਇੱਕ ਦਿਨ ਇਸ ਖੋਲ ਤੋਂ ਨਿਕਲ ਕੇ ਬਾਹਰ ਜ਼ਰੂਰ ਆਵੇਗਾ ਤੇ ਬਹੁਤ ਸੋਹਣਾ ਲੱਗੇਗਾ।" ਸੁਹਾਗ ਕੋਲ ਖੋ ਬੈਠ ਕੇ ਕਹਾਣੀਆਂ ਸੁਣਾਉਂਦੀ। ਉਹ ਸੋਚਦੀ ਕਿ ਸ਼ਾਇਦ ਉਸ ਦੀ ਆਵਾਜ਼ ਖੋਲ ਦੇ ਅੰਦਰ ਜਾ ਰਹੀ ਹੈ ਤੇ ਉਸ ਦਾ ਦੋਸਤ ਸਾਰੀਆਂ ਗੱਲਾਂ ਸੁਣ ਰਿਹਾ ਹੈ। ਕਈ ਦਿਨ ਲੰਘ ਗਏ। ਬਾਰਿਸ਼ ਆਈ, ਹਵਾ ਵਗੀ, ਸੂਰਜ ਚੜ੍ਹਿਆ ਤੇ ਡੁੱਬਿਆ, ਪਰ ਖੋਲ ਆਪਣੀ ਥਾਂ ਤੇ ਲਟਕਿਆ ਰਿਹਾ। ਬਾਹਰੋਂ ਉਹ ਹਮੇਸ਼ਾ ਦੀ ਤਰ੍ਹਾਂ ਖਾਮੋਸ਼ ਸੀ, ਪਰ ਅੰਦਰੋਂ ਰੰਗਾਂ ਦੀ ਦੁਨੀਆ ਤਿਆਰ ਹੋ ਰਹੀ ਸੀ। ਅੰਤ ਵਿੱਚ ਇੱਕ ਸਵੇਰ ਜਦੋਂ ਸੂਰਜ ਦੀ ਪਹਿਲੀ ਕਿਰਨ ਬਾਗ ਵਿੱਚ ਪਈ, ਖੋਲ ਹੌਲੀ-ਹੌਲੀ ਹਿੱਲਣ ਲੱਗਾ। ਸੁਹਾਗ ਵੀ ਉੱਥੇ ਮੌਜੂਦ ਸੀ। ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਖੋਲ ਵਿੱਚ ਇੱਕ ਛੋਟੀ ਜਿਹੀ ਦਰਾਰ ਪਈ। ਪਹਿਲਾਂ ਛੋਟਾ ਜਿਹਾ ਸਿਰ ਬਾਹਰ ਆਇਆ, ਫਿਰ ਹੌਲੀ-ਹੌਲੀ ਸਰੀਰ। ਸੁਹਾਗ ਨੇ ਵੇਖਿਆ ਕਿ ਉਸ ਦਾ ਦੋਸਤ ਹੁਣ ਕੀੜਾ ਨਹੀਂ ਸੀ, ਉਹ ਤਾਂ ਇੱਕ ਸੁੰਦਰ ਤਿੱਤਲੀ ਬਣ ਚੁੱਕਿਆ ਸੀ। ਉਸ ਦੇ ਖੰਭ ਗਿੱਲੇ ਸਨ, ਉਹ ਚਮਕ ਰਹੇ ਸਨ, ਉੱਡਣ ਲਈ ਤਿਆਰ ਨਹੀਂ ਸਨ। ਉਹ ਕੁਝ ਵੇਲੇ ਲਈ ਡਾਲੀ ਨਾਲ ਚਿਪਕ ਕੇ ਬੈਠ ਗਿਆ। ਹਵਾ ਵਿੱਚ ਆਪਣੀ ਪੰਖਾਂ ਨੂੰ ਹੌਲੀ-ਹੌਲੀ ਹਿਲਾਉਣ ਲੱਗਾ। ਸੁਹਾਗ ਨੇ ਖੁਸ਼ੀ ਨਾਲ ਤਾਲੀਆਂ ਵਜਾਈਆਂ ਤੇ ਕਿਹਾ, "ਵੇਖੋ, ਮੇਰੇ ਦੋਸਤ ਤਿੱਤਲੀ ਬਣ ਗਿਆ। ਮੈਂ ਕਿਹਾ ਸੀ ਨਾ ਤੂੰ ਇੱਕ ਦਿਨ ਉੱਡੇਂਗਾ।" ਹੌਲੀ-ਹੌਲੀ ਤਿੱਤਲੀ ਦੇ ਖੰਭ ਸੁੱਕਣ ਲੱਗੇ, ਉਹ ਫੈਲਣ ਲੱਗੇ। ਰੰਗ-ਬਰੰਗੇ ਡਿਜ਼ਾਈਨ ਵਾਲੇ ਉਸ ਦੇ ਖੰਭ ਕਿਤੇ ਲਾਲ, ਨੀਲੇ, ਪੀਲੇ ਅਤੇ ਕਾਲੇ ਰੰਗ ਦੇ ਮਿਲ ਕੇ ਜਾਦੂ ਕਰ ਰਹੇ ਸਨ। ਹਰ ਰੰਗ ਵਿੱਚ ਜਿਵੇਂ ਇੱਕ ਕਹਾਣੀ ਸੀ। ਕੁਝ ਘੰਟਿਆਂ ਬਾਅਦ ਜਦੋਂ ਖੰਭ ਤਿਆਰ ਹੋ ਗਏ, ਤਿੱਤਲੀ ਨੇ ਪਹਿਲੀ ਵਾਰ ਆਪਣੇ ਪਰ ਖੋਲ੍ਹੇ ਅਤੇ ਹੌਲੀ ਜਿਹੀ ਉੱਡੀ। ਪਹਿਲਾਂ ਤਾਂ ਉਹ ਕੁਝ ਅਣਜਾਣ ਸੀ, ਜਿਵੇਂ ਕੋਈ ਬੱਚਾ ਪਹਿਲੀ ਵਾਰੀ ਤੁਰਦਾ ਏ, ਪਰ ਕੁਝ ਹੀ ਸਮੇਂ ਬਾਅਦ ਉਸ ਨੇ ਆਪਣਾ ਸੰਤੁਲਨ ਬਣਾਇਆ ਤੇ ਬਾਗ ਵਿੱਚ ਗੁਲਾਬਾਂ ਤੇ ਜਾ ਬੈਠੀ। ਉਸ ਨੇ ਪਹਿਲੀ ਵਾਰ ਫੁੱਲਾਂ ਦਾ ਰਸ ਪੀਤਾ। ਰਸ ਮਿੱਠਾ ਸੀ, ਉਸ ਦੀ ਜ਼ਿੰਦਗੀ ਦਾ ਸਭ ਤੋਂ ਪਹਿਲਾ ਸਵਾਦ ਸੀ। ਉਸ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਦੌੜੀ। ਹੁਣ ਉਹ ਸਿਰਫ਼ ਖਾਣਾ ਖਾਣ ਵਾਲਾ ਕੀੜਾ ਨਹੀਂ ਸੀ, ਹੁਣ ਉਹ ਰੰਗਾਂ ਨਾਲ ਖੇਡਣ ਵਾਲੀ ਤਿੱਤਲੀ ਸੀ। ਸੁਹਾਗ ਉਸ ਦੇ ਪਿੱਛੇ ਦੌੜੀ ਤੇ ਕਹਿਣ ਲੱਗੀ, "ਮੇਰੇ ਦੋਸਤ, ਤੂੰ ਹੁਣ ਬਹੁਤ ਸੋਹਣਾ ਹੋ ਗਿਆ ਏਂ, ਪਰ ਕਿਸੇ ਕਰਕੇ ਮੈਨੂੰ ਨਾ ਭੁੱਲੀਂ।" ਤਿੱਤਲੀ ਨੇ ਆਪਣੇ ਪਰ ਹਿਲਾ ਕੇ ਉਸ ਨੂੰ ਇਸ਼ਾਰਾ ਦਿੱਤਾ, "ਨਹੀਂ, ਮੈਂ ਤੇਰਾ ਹਮੇਸ਼ਾ ਦੋਸਤ ਰਹਾਂਗਾ।" ਹੁਣ ਤਿੱਤਲੀ ਬਾਗ ਵਿੱਚ ਹਰ ਫੁੱਲ ਤੇ ਬੈਠਦੀ। ਉਹ ਗੁਲਾਬ ਤੋਂ ਰਸ ਪੀਂਦੀ, ਫਿਰ ਗੇਂਦੇ ਤੋਂ, ਫਿਰ ਚੰਬੇਲੀ ਤੋਂ। ਹਰ ਫੁੱਲ ਦਾ ਉਸ ਨੂੰ ਨਵਾਂ ਸਵਾਦ ਮਿਲਦਾ। ਉਹ ਸੋਚਦੀ, ਕਿੰਨੀ ਵੱਡੀ ਦੁਨੀਆ ਏ! ਮੈਂ ਤਾਂ ਸੋਚਦੀ ਸੀ ਕਿ ਪੱਤਾ ਹੀ ਮੇਰੀ ਜ਼ਿੰਦਗੀ ਹੈ, ਪਰ ਇੱਥੇ ਤਾਂ ਸੁੰਦਰਤਾ ਦੀ ਹਜ਼ਾਰਾਂ ਕਿਤਾਬਾਂ ਖੁੱਲ੍ਹੀਆਂ ਪਈਆਂ ਨੇ। ਉਸ ਦੇ ਪਰਾਂ ਦੀ ਰੌਸ਼ਨੀ ਬਾਗ ਦੇ ਬੱਚਿਆਂ ਨੂੰ ਵੀ ਖਿੱਚਣ ਲੱਗ ਪਏ। ਉਹ ਸਿਰਫ਼ ਪੱਤਾ ਖਾਣ ਵਾਲਾ ਕੀੜਾ ਨਹੀਂ ਸੀ, ਹੁਣ ਉਹਨਾਂ ਲਈ ਇੱਕ ਸੁੰਦਰ ਤਿੱਤਲੀ ਬਣ ਚੁੱਕਾ ਸੀ ਤੇ ਸਾਰੇ ਬੱਚੇ ਉਸ ਨੂੰ ਬਹੁਤ ਪਿਆਰ ਕਰਦੇ। ਸੁਹਾਗ ਆਪਣੇ ਨਾਲ ਦੇ ਹੋਰ ਦੋਸਤਾਂ ਨੂੰ ਵੀ ਉਸ ਨੂੰ ਵਿਖਾਉਣ ਲਈ ਲੈ ਕੇ ਆਈ। ਹੁਣ ਸਾਰੇ ਬੱਚੇ ਬਾਰੀ-ਬਾਰੀ ਉਸ ਨੂੰ ਦੇਖਦੇ। ਤਿੱਤਲੀ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੀ। ਉਹ ਵਾਰੀ-ਵਾਰੀ ਸਾਰਿਆਂ ਦੇ ਹੱਥਾਂ ਉੱਤੇ ਬੈਠ ਕੇ ਉੱਡ ਜਾਂਦੀ। ਉਹ ਸਾਰੇ ਉਹਨਾਂ ਨੂੰ ਫੜਦੇ ਤੇ ਇੱਕ ਦੂਜੇ ਨਾਲ ਖੇਡਦੇ ਰਹਿੰਦੇ। ਇਸ ਤਰ੍ਹਾਂ ਤਿੱਤਲੀ ਉਹਨਾਂ ਦੀ ਪੱਕੀ ਦੋਸਤ ਬਣ ਚੁੱਕੀ ਸੀ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਹਰ ਜੀਵ ਦੀ ਆਪਣੀ ਇੱਕ ਜ਼ਿੰਦਗੀ ਹੁੰਦੀ ਹੈ ਤੇ ਸਾਨੂੰ ਕਦੇ ਵੀ ਕਿਸੇ ਜੀਵ ਨੂੰ ਕਦੇ ਵੀ ਕਿਸੇ ਜੀਵ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ। ਸਾਨੂੰ ਹਰ ਜੀਵਾਂ ਨੂੰ, ਸਭ ਨੂੰ ਪਿਆਰ ਕਰਨਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਤਿੱਤਲੀ ਵਾਲੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੇ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।